ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਅੱਜ ਜਿਹੜੀ ਧੁੱਪ ਚੜ੍ਹ ਗਈ ਹੈ, ਵਧੀਆ ਹੋਇਆ, ਥੋੜਾ ਮੌਸਮ ਜਿਹੜਾ ਕਹਿ ਸਕਦੇ ਠੀਕ ਆ। ਧੁੰਦ ਸੁਬਾਹ ਇੰਨੀ ਜ਼ਿਆਦਾ ਸੀ ਨਾ, ਕਹਿੰਦੇ ਸਾਢੇ ਪੰਜ ਇੰਨੀ ਕੁ ਜ਼ਿਆਦਾ ਦਿਖਦਾ ਨਹੀਂ ਹੁੰਦਾ ਸੁਬਾਹ ਸੁਬਾਹ ਵਾਲੀ ਜਿਹੜੀ ਧੁੰਦ ਹੁੰਦੀ ਹੈ ਨਾ। ਤੇ ਮੈਂ ਕਿਹਾ ਵਲੌਗ ਦੀ ਸਟਾਰਟਿੰਗ ਕਰਦੇ ਆ, ਜੇ ਹੁਣ ਲੇਟ ਹੋ ਗਏ ਫਿਰ ਜ਼ਿਆਦਾ ਹੀ ਲੇਟ ਹੋ ਜਾਈਦਾ, ਫਿਰ ਵਲੌਗ ਦੀ ਸਟਾਰਟਿੰਗ ਰਹਿ ਜਾਂਦੀ ਆ। ਹਜੇ ਆਪਾਂ ਤਾਂ ਹਜੇ ਕੰਮ ਵਗੈਰਾ ਕਰਨ ਵਾਲੇ ਪਏ ਆ। ਮੈਂ ਕੱਲ੍ਹ ਦੇ ਮੁੰਦਰੇ ਵਗੈਰਾ ਰਾਤੀ ਲਾਏ ਨੀ, ਰਾਤੀ ਮੈਰਿਜ ਤੋਂ ਆਈ ਸੀ। ਤੇ ਹੁਣ ਮੈਂ ਸੋਚ ਰਹੀ ਸੀ ਕੀ ਬਣਾਈਏ, ਕਿਉਂਕਿ ਆਪਣੇ ਆ ਰਹੇ ਨੇ ਮੰਮੀ ਹਰੀ ਮੈਡੀਸਨ ਲੈਣ, ਤੁਹਾਨੂੰ ਵੀ ਪਤਾ ਹੀ ਆਉਂਦੇ ਹੁੰਦੇ ਆ। ਦਸ ਦਿਨ ਪਹਿਲਾਂ ਲੈ ਕੇ ਗਏ ਸੀ ਨਾ ਮੈਡੀਸਨ, ਆਪਣੇ ਕੋਲ ਹੋ ਕੇ ਗਏ ਸੀ, ਦਸ ਦਿਨ ਪਹਿਲਾਂ ਮੈਡੀਸਨ ਲੈਣ ਆਏ ਸੀ। ਅਗੇਨ ਅੱਜ ਦੁਬਾਰਾ ਡਾਕਟਰ ਕੋਲ ਆਇਆ ਨਾ, ਤੇ ਆਪਾਂ ਮੈਂ ਕਿਹਾ ਚਲੋ ਸਬਜ਼ੀ ਵਗੈਰਾ ਬਣਾ ਕੇ ਰੱਖੀ ਆ ਨਾ, ਲੰਚ ਕਰਵਾਵਾਂਗੇ। ਉਦੋਂ ਬਾਅਦ ਹੋ ਸਕਦਾ ਅੱਜ ਅਸੀਂ ਮਾਰਕੀਟ ਵੀ ਜਾਈਏ ਮੰਮੀ ਦੇ ਨਾਲ। ਤੇ ਚਲੋ ਜੀ, ਹੁਣ ਮੈਂ ਦੇਖਦੀ ਹਾਂ ਕੀ ਧਰਦੇ ਆਪਾਂ, ਦੇਖਦੇ ਫਿਰ ਤੇ ਹਾਂ। ਚਲੋ ਜੀ, ਬਣਾਉਣੇ ਤਾਂ ਸੀਗੇ ਮੈਂ ਛੋਲੇ ਉਬਲਣੇ ਧਰੇ ਸੀ ਨਾ ਉਦੋਂ ਪਾਣੀ ਪਾ ਕੇ, ਤੇ ਮੈਂ ਕਹਿੰਦਾ ਟਾਈਮ ਬਾਹਲਾ ਲੱਗ ਜੂ ਛੋਲੇ ਸਬਜ਼ੀ ਤੇ। ਤੇ ਮੇਰੇ ਕੋਲ ਮਟਰ ਕੱਢੇ ਹੋਏ ਪਏ ਸੀ ਥੋੜੇ ਜਿਹੇ, ਤੇ ਦੋ ਆਲੂ ਕੱਟ ਲਏ ਮੈਂ, ਤੇ ਥੋੜੀ ਜਿਹੀ ਆਲੂ ਮਟਰ ਦੀ ਸਬਜ਼ੀ ਬਣਾ ਲੈਂਦੇ ਹਾਂ। ਜੇ ਟਾਈਮ ਹੋਇਆ ਤਾਂ ਉਸ ਤੋਂ ਬਾਅਦ ਤੜਕਾ ਤਾਂ ਉਹਨੂੰ ਲਾਵਾਂਗੇ ਪਰ ਆਪਾਂ ਸਬਜ਼ੀ ਨੂੰ, ਛੋਲਿਆਂ ਦੇ ਨੂੰ, ਪਰ ਮੈਂ ਕਿਹਾ ਚਲੋ ਸ਼ਾਮ ਨੂੰ ਲਾ ਲਾਂਗੇ ਨਾ, ਕਿਉਂਕਿ ਮੈਂ ਹੁਣ ਨਹਾਉਣਾ ਨਹਾਉਣਾ ਵੀ ਹੈ, ਪਹਿਲਾਂ ਸਫਾਈ ਵਗੈਰਾ ਦਾ ਕੰਮ ਨਿਬੇੜਿਆ ਦਾ ਉਹਦਾ, ਕਿਉਂਕਿ ਮੰਮੀ ਹਰ ਨੇ ਆਉਣਾ ਹੈਗਾ, ਤੁਹਾਨੂੰ ਪਤਾ। ਫਿਰ ਉਹ ਊਂ ਤਾਂ ਬ੍ਰੇਕਫਾਸਟ ਤਾਂ ਕਰਕੇ ਲੰਚ ਕਰਾਵਾਂਗੇ ਹਨਾ। ਲੰਚ ਦੇ ਵਿੱਚ ਫਿਰ ਮੈਂ ਕਿਹਾ ਚੱਲ ਹਾਂ ਅੱਜ, ਕਿਉਂਕਿ ਮੈਂ ਮੈਡੀਸਨ ਦੇ ਨਾਲ ਕੋਈ ਸਪਾਈਸੀ ਵਗੈਰਾ ਸਬਜ਼ੀਆਂ ਵੀ ਨਹੀਂ ਖਾਣੀਆਂ ਹੁੰਦੀਆਂ ਜੇ ਕਹਿ ਦਈਏ, ਤੇ ਸਿੰਪਲ ਹੀ ਸਬਜ਼ੀਆਂ ਖਾਣੀਆਂ ਹੁੰਦੀਆਂ, ਜਿਵੇਂ ਨਾਰਮਲ ਹਰੀਆਂ ਸਬਜ਼ੀਆਂ। ਤੇ ਮੈਂ ਕਿਹਾ ਚਲੋ ਫਿਰ ਮਟਰ ਤਾਂ ਆਪਣੇ ਵਧੀਆ ਹੀ ਹੁੰਦੇ ਨਾ। ਤੇ ਚਲੋ ਜੀ, ਬਸ ਮੇਰਾ ਨਾ ਇੱਕ ਪਾਸੇ ਮੈਂ ਤੱਤਾ ਪਾਣੀ ਧਰਿਆ ਹੋਇਆ ਬੋਟਲ ਦੇ ਵਿੱਚ ਪਾਉਣ ਨੂੰ, ਇੱਕ ਪਾਸੇ ਮਸਾਲਾ ਭੁੰਨੀ ਜਾਂਦੀ ਮੈਂ। ਬਸ ਹੁਣ ਮੈਂ ਆਲੂ ਮਟਰ ਧਰ ਕੇ ਨਾ, ਓਨਾ ਚਿਰ ਮੰਮੀ ਨਹਾ ਕੇ ਆ ਗਏ, ਜੱਪ ਵੀ ਰੈਡੀ ਹੈ। ਵੈਸੇ ਤਾਂ ਇਹਨੇ ਕੱਪੜੇ ਊਂ ਤਾਂ ਇੱਕ ਥੱਲੇ ਨਾ ਕਰ ਕਰਕੇ ਕੱਪੜੇ ਖਰਾਬ ਕਰ ਲਏ। ਇੱਕ ਮਿੰਟ, ਮੈਂ ਮਾਸੀ ਦਾ ਫੋਨ ਆਈ ਜਾਂਦਾ, ਗੱਲ ਕਰਕੇ ਦੱਸਦੀ। ਹਾਂਜੀ ਹਾਂ ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਹੀਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਸਟਾਰਟਿੰਗ। ਹੋ ਗਈ ਹੈ। ਜਿਹੜੇ ਉਹਨਾਂ ਨੂੰ ਰੱਖ ਦਿੰਦੇ ਆਪਾਂ ਗਰਮ ਪਾਣੀ ਦੇ ਵਿੱਚ ਤੇ ਘੰਟੇ ਕੁ ਤੱਕ। ਤੇ ਲਓ ਜੀ, ਉਹ ਆ ਗਈ ਮੰਮੀ ਹਰੀ। ਚਲੋ ਜੀ, ਮਿਲਦੇ ਆ। ਗੈਸ ਤਾਂ ਸਿਮ ਤੇ ਹੀ ਹੈ, ਮੈਂ ਰੋਟੀ ਲਾਉਣ ਲੱਗਦੀ ਸੀ। ਚੱਕੋ ਸੱਸ, ਚਲੋ ਬੁਲਾਓ ਮੁੰਡਿਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਿਆ ਕਰ।
ਸਾੜੇ ਹੋ ਗਏ ਤਾਂ ਕੋਈ ਨਹੀਂ, ਦਵਾਈ ਲਵਾਂਗੇ।
ਸਤਿ ਸ਼੍ਰੀ ਅਕਾਲ।
ਵੇਖੋ, ਚੱਲ ਚੱਲ ਬੋਲ ਵੇ, ਪਤਾ ਇਹਨੂੰ ਵੇਲਾ ਉੱਧਰ ਵੀ ਬੁਲਾਉਣਾ ਨਾ।
ਆ ਗਿਆ, ਹਾਂ ਆ ਗਿਆ ਕਹਿੰਦਾ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਚੱਲ ਮੈਂ ਰੋਟੀ ਲਾ ਲਾਂ ਦਵਾ ਦਾ।
ਫਿਰ ਬਣਾਓ ਰੋਟੀ ਬਣਾ ਕੇ ਆਪਣਾ ਨੂੰ।
ਨਾ ਨਾਨੀ ਜੀ ਨੂੰ ਰੋਟੀ ਫੜਾਓ। ਜਦੋਂ ਜਾਣਾ ਨਹੀਂ ਫਿਰ ਆਪਾਂ ਬਾਜ਼ਾਰ ਵੀ ਜਾਣਾ ਪੁੱਤ, ਤਾਂ ਹੀ ਤਾਂ ਦਵਾ ਦਾ ਕੰਮ ਨਿਬੇੜੀ ਜਾਂਦੇ ਅਸੀਂ, ਤਾਂ ਦਵਾ ਦਾ ਕੰਮ ਨਿਬੇੜੀ ਜਾਂਦੇ ਕਿ ਬਾਜ਼ਾਰ ਜਾਣਾ।
ਉਹ ਕਦੋਂ ਮੇਰਾ ਤੇਰੇ ਕੱਢ ਦੇ।
ਜੀ ਚਾਹ ਪਾਣੀ ਰੋਟੀ ਪਾਣੀ ਖਾ ਪੀ ਕੇ ਫ੍ਰੀ ਹੋ ਗਏ ਅਸੀਂ ਤੇ ਹੁਣੇ ਚੱਲੇ ਦਵਾਈ ਲੈਣ। ਓਹੋ ਲਾਈਟ। ਚਲੋ ਜੀ ਹੁਣ ਮੰਮੀ ਹਰ ਜਾਂਦੇ ਦਵਾਈ ਲੈਣ, ਮੰਮੀ ਵੀ ਚੱਲੇ ਨਾਲ, ਜਪ ਜੋਤ ਵੀ ਚੱਲਿਆ। ਅੱਗੇ ਬਹਿ ਜਾ ਪੁੱਤ। ਹੈਂ, ਪਿੱਛੇ ਬਹੋਗੇ ਨਾਲ? ਚੱਲ ਪਿੱਛੇ ਬਹਿ ਜਾ ਬੇਟਾ, ਓਪਨ ਕਰੋ। ਚਲੋ ਚੜੋ। ਇਹ ਐਸ ਗੱਡੀ ਤਾਂ ਆਪੇ ਚੜ ਜਾਣ। ਚੜ ਜਾ, ਚੜ ਜਾ, ਕੁਛ ਨਹੀਂ ਹੁੰਦਾ। ਕੀ ਲੋੜ ਹੈ ਟੋਪੀ ਵਿੱਚ ਗੱਡੀ ਜਾਣਾ। ਚਲੋ ਬੇਟਾ, ਦਾਦੀ ਵੀ ਆਉਂਦੀ ਹੈ, ਮੈਂ ਤਾਂ ਘਰੇ ਰਹੂੰਗੀ, ਘਰ ਦੀ ਰਾਖੀ ਕੌਣ ਰੱਖੂਗਾ?
ਚਲ ਉੱਧਰ ਬੈਠਾ ਚੱਲ ਪਰਾਂ ਹੋ।
ਬਾਏ ਮਿੱਠੋ। ਬਾਏ। ਤੇ ਚਲੋ ਜੀ ਲੈ ਚੱਲੇ ਦਵਾਈ ਲੈਣ। ਇਹ ਹੁਣ ਲੈਣ ਜਾਣਗੇ ਦਵਾਈ ਤੇ ਆਪਾਂ ਤੇ ਚਲੋ ਜੀ ਹੁਣ ਗਏ ਆ ਦਵਾਈ ਲੈਣ। ਤੇ ਪਹਿਲਾਂ ਆਪਣੀ ਪਲੈਨਿੰਗ ਕੁਝ ਹੋਰ ਸੀ, ਜਦੋਂ ਰੋਟੀ ਪਕਾ ਰਹੀ ਸੀ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਾਂ ਜਾਣਾ ਹੈਗਾ ਮਾਰਕੀਟ, ਤੇ ਜਿਹੜਾ ਆਪਣੀ ਪਲੈਨਿੰਗ ਉਹ ਕੈਂਸਲ ਹੋ ਗਈ ਆ। ਕਿਉਂ ਹੋ ਗਈ ਆ? ਕਿਉਂਕਿ ਬ੍ਰਾਈਟਨੈਸ ਆਪਣੀ ਜਿਹੜੀ ਬਾਜ਼ਾਰ ਜਾਣ ਦੀ ਪਲੈਨਿੰਗ ਆ ਉਹ ਹੋ ਗਈ ਕੈਂਸਲ। ਕਿੱਥੇ ਤਾਂ ਆਪਾਂ ਜਾਣਾ ਸੀਗਾ ਤੇ ਮੈਨੂੰ ਤਾਂ ਨਾ ਬਾਕੀ ਹੁਣ ਜਿਹੜਾ ਮੈਂ ਸੂਟ ਤੁਸੀਂ ਦੇਖਿਆ ਹੋਊਗਾ ਮੈਂ ਵੇਅਰ ਕੀਤਾ ਸੀ, ਕਢਾਈ ਕਰਵਾਈ ਸੀ ਨਾ, ਕੱਲ੍ਹ ਵੀ ਵੇਅਰ ਕੀਤਾ ਸੀ, ਇੱਕ ਦਿਨ ਪਹਿਲਾਂ ਮੈਰਿਜ 'ਤੇ ਵੇਅਰ ਕੀਤਾ ਸੀ, ਉਹਦੇ ਮੈਨੂੰ ਔਡਰ ਆਏ ਨੇ ਕਢਾਈ ਵਗੈਰਾ ਦੇ, ਉਹ ਔਡਰ ਮੈਂ ਦੇਣ ਜਾਣੇ ਸੀਗੇ। ਅਤੇ ਬਾਕੀ ਉਹਦੇ ਉਸ ਸੂਟ ਦੇ ਮੈਨੂੰ ਦੋ ਔਡਰ ਆ ਗਏ ਸੇਮ ਕਲਰ ਦੇ ਵਿੱਚ, ਕਸਟਮਾਈਜ਼ ਕਰਵਾ ਕੇ ਦੇਣੇ ਆ ਮੈਂ। ਉਹ ਵੀ ਮੈਂ ਕੰਮ ਅੱਜ ਕਰਕੇ ਆਉਣਾ ਸੀ। ਚਲੋ ਕੋਈ ਨਾ, ਹੁਣ ਉਹ ਪਤਾ ਮੇਨ ਪ੍ਰੋਬਲਮ ਹੁਣ ਇਹ ਹੋ ਗਈ ਆ। ਅਤੇ ਪਹਿਲਾਂ ਤਾਂ ਅਸੀਂ ਮੇਰੇ ਬ੍ਰਦਰ ਨੂੰ ਕਿਹਾ ਸੀ ਨਾਲ ਜਾ, ਉਹ ਹੀ ਨਹੀਂ, ਜਦੋਂ ਹੁਣ ਜਦੋਂ ਨਾਲ ਜਾ ਲੈ ਕੇ ਜਾਣਾ ਉਹਨਾਂ ਨੂੰ ਰੈਡੀ, ਫਿਰ ਕਿਵੇਂ ਜਾ ਸਕਦੇ ਨਾ। ਅਤੇ ਚਲੋ ਜੀ ਉਹ ਜਾਂਦੇ ਦਵਾਈ ਲੈਣ। ਚਲੋ ਅੱਜ ਆਪਣਾ ਜਿਹੜਾ ਟੂਰ ਆ ਕੈਂਸਲ ਹੋ ਗਿਆ ਅਤੇ ਕੱਲ੍ਹ ਨੂੰ ਆਪਾਂ ਟੂਰ ਕੰਟੀਨਿਊ ਕਰਾਂਗੇ, ਕਿਉਂਕਿ ਇਹ ਟੂਰ ਕੱਲ੍ਹ ਨੂੰ ਆਪਾਂ ਐਂ ਕਰਾਂਗੇ, ਮੰਮੀ ਮੈਂ ਔਰ ਜੱਪ, ਫਿਰ ਆਪਾਂ ਐਂ ਕਰਾਂਗੇ ਐਕਟਿਵਾ 'ਤੇ ਜਾ ਵੜਾਂਗੇ ਨਾ। ਅਤੇ ਆਪਾਂ ਜਿਹੜੇ ਸੂਟ ਦੋ ਇਹ ਸੇਮ ਕਲਰ 'ਚ ਕਸਟਮਾਈਜ਼ ਕਰਵਾਉਣੇ ਆ, ਮੇਰੇ ਸੇਮ ਜਿਹੜਾ ਕਲਰ ਪਾਇਆ ਸੀ ਨਾ ਮੈਂ ਉਹੀ ਕਲਰ ਸੇਮ ਕਢਾਈ ਸਾਰਾ ਕੁਛ ਵਿਦਆਊਟ ਦੁਪੱਟੇ ਇੱਕ ਵਾਰੀ ਕਰਾ ਕੇ ਦੇਣੇ। ਜੇ ਉਹ ਦੁਪੱਟੇ ਕਹਿਣਗੇ ਤਾਂ ਆਪਾਂ ਦੁਪੱਟੇ ਵੀ ਨਾਲ ਕਰਵਾ ਦਾਂਗੇ ਅਤੇ ਉਹ ਕਸਟਮਾਈਜ਼ ਕਰਵਾ ਕੇ ਅਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਇੱਕ ਤਾਂ ਮੈਨੂੰ ਲਾ ਇੱਦਾਂ ਹੀ ਬਾਕੀ ਹੋ ਸਕਦਾ ਸਟਿਚ, ਜੇ ਸਟਿਚ ਕਿਹਾ ਸਟਿਚ ਕਰਵਾ ਕੇ ਦੇ ਦਾਂਗੇ ਆਪਾਂ। ਅਤੇ ਬਾਕੀ ਹੁਣ ਜਿਵੇਂ ਔਨਲਾਈਨ ਇੱਦਾਂ ਕਢਾਈ ਦੇ ਵੀ ਔਡਰ ਆਉਣ ਲੱਗ ਗਏ। ਪਹਿਲਾਂ ਮੈਨੂੰ ਔਡਰ ਕਢਾਈ ਵਗੈਰਾ 'ਤੇ ਨਹੀਂ ਸੀ, ਸਿੰਪਲ ਸੀ, ਜਿਵੇਂ ਔਨਲਾਈਨ ਆਪਣੇ ਕੰਮ ਚੱਲ ਰਿਹਾ ਸੀ ਉਹੀ ਚੱਲ ਰਿਹਾ ਸੀ। ਬਟ ਹੁਣ ਜਿਹੜੇ ਆਪਣੇ ਕਢਾਈ ਦੇ ਸੂਟਾਂ ਦੇ ਔਡਰ, ਉਹ ਮੈਂ ਸੂਟ ਤਾਂ ਹੀ ਮਤਲਬ ਕਢਾਈ ਕਰਾਇਆ ਸੀ, ਮੈਂ ਕਿਹਾ ਹੋ ਸਕਦਾ ਜਿਹੜੇ ਕਢਾਈ ਦੇ ਵੀ ਆਪਣੇ ਕੋਲ ਕਾਰੀਗਰ ਹੈਗੇ ਆ, ਤੇ ਆਪਾਂ ਉਹਨਾਂ ਤੇ ਵੀ ਕਢਾਈ ਦੇ ਵੀ ਆਰਡਰ ਜਿਹੜੇ ਆਇਆ ਕਰਨਗੇ, ਆਪਾਂ ਉਹ ਵੀ ਕੰਪਲੀਟ ਕਰਿਆ ਕਰਾਂਗੇ। ਤੇ ਚਲੋ ਜੀ, ਹੁਣ ਮੈਂ ਨਾ ਐਂ ਕਰਦੀ, ਹੁਣ ਮੈਂ ਇਕੱਲੀ ਕੀ ਕਰਾਂ, ਸਹੀ ਦੱਸਾਂ ਕੰਮ ਵਗੈਰਾ ਸਾਰਾ ਓਵਰਆਲ ਸਾਰਾ ਨਿਬੇੜ ਲਿਆ ਸੀ। ਤੇ ਲਓ ਜੀ, ਵੈਸੇ ਤਾਂ ਮੇਰੀ ਆਲੂ ਮਟਰਾਂ ਸਬਜ਼ੀ ਪਈ ਹੈ ਤੇ ਹੁਣ ਇਹ ਬਣਾਈ ਆਪਾਂ, ਤੇ ਮੇਰਾ ਇਰਾਦਾ ਆਪਾਂ ਛੋਲੇ ਵੀ ਉਬਲਨੇ ਧਰ ਕੇ ਤੇ ਥੋੜ੍ਹੀ ਜਿਹੀ ਅੱਧੇ ਕੁ ਛੋਲਿਆਂ ਦੀ ਬਣਾ ਲਾਂਗੇ ਸਬਜ਼ੀ, ਕਿਉਂਕਿ ਇੱਕ ਮਿੰਟ, ਆਪਾਂ ਥੋੜ੍ਹਾ ਜਿਹਾ ਨਮਕ ਪਾਉਣਾ ਉਹਦੇ ਵਿੱਚ। ਤੇ ਲਓ ਜੀ, ਆਪਾਂ ਨੇ ਵਿੱਚ ਪਾ ਦਈਏ ਨਮਕ। ਤੇ ਲਓ ਜੀ, ਇਹਨਾਂ ਨੂੰ ਉਬਲਨੇ ਧਰਤਾ ਮੈਂ, ਇਹਦੀਆਂ ਸੀਟੀਆਂ ਮਰਾ ਲੈਂਦੇ ਹਾਂ। ਇੱਕ ਮਿੰਟ ਰੁਕ ਜਾਓ, ਛਿੱਲ ਲੈਂਦੇ ਹਾਂ। ਪਰ ਇਹ ਵੀ ਕੀ ਬਣਾ ਨਾ, ਹਟ ਚੱਲ, ਕੁੱਤਾ ਵੀ ਕੋਈ ਡਰਦਾ ਹੀ ਨਹੀਂ ਪੂਰਾ ਵੀ, ਹਟ, ਪੂਰਾ ਨਹੀਂ ਡਰਦਾ। ਲਾਈਟ ਵੀ ਹੈ ਨਹੀਂ, ਜੇ ਲਾਈਟ ਹੋਵੇ ਤੇ ਚਲੋ ਮੈਂ ਕੱਪੜੇ ਪ੍ਰੈਸ ਕਰਦਾ, ਫਿਰ ਲਾਈਟ ਵੀ ਹੈ ਨਹੀਂ, ਕੀ ਕਹਿ ਸਕਦੇ। ਚੱਲ ਚੱਲ ਚੱਲ, ਜਾਣਾ ਕਿ ਨਹੀਂ? ਆਵਾਂ ਮੈਂ? ਦੋ ਦਿਨ ਹੋ ਗਏ ਵਲੌਗ ਵੀ ਨਹੀਂ ਸਹੀ ਢੰਗ ਨਾਲ, ਇੱਕ ਦਿਨ ਤਾਂ ਆਇਆ ਹੀ ਨਹੀਂ ਸੀ ਤੇ ਕੱਲ੍ਹ ਉਹ ਵੈਸੇ ਵੀ ਲੇਟ ਆਇਆ ਰਾਤ ਨੂੰ ਸਾਢੇ ਸੱਤ, ਪੁੱਤ ਨੇ ਅੱਠ ਵਜੇ। ਤੇ ਸਾਰਾ ਜਿਵੇਂ ਸ਼ਡਿਊਲ 'ਚ ਨਾ ਵਲੌਗਿੰਗ ਦਾ ਵੀ ਟਾਈਮ ਜਾਂ ਸਿਸਟਮ ਜਿਹਾ ਖਰਾਬ ਹੋਇਆ ਪਿਆ ਸਾਰਾ ਓਵਰਆਲ। ਹੁਣ ਮੈਂ ਕੀ ਲੈਣ ਗਈ ਸੀ? ਸਟੈਂਡ ਲੈਣ ਗਈ ਸੀ। ਕਈ ਵਾਰ ਇੱਦਾਂ ਚੀਜ਼ ਭੁੱਲ ਜਾਈਦੀ। ਨਹੀਂ, ਕੱਪੜੇ ਪ੍ਰੈਸ ਕਰਨ ਵਾਲੇ ਪਏ, ਮੈਂ ਕਹਿੰਦੀ ਉਹ ਕਰ ਲੈਂਦੀ। ਚਲੋ ਜੀ, ਮਸਾਲਾ ਕੱਟਿਆ ਗਿਆ।
ਤੇ ਲਓ ਜੀ, ਹੁਣ ਮੈਂ ਤੁਹਾਨੂੰ ਦੱਸਾਂ ਮੈਂ ਕੀ ਕਰਦੀ ਹਾਂ, ਇੱਕ ਮਿੰਟ। ਤੇ ਹੁਣ ਮੈਂ ਸਹੀ ਦੱਸਾਂ, ਹੁਣ ਮੇਰੇ ਹਜੇ ਛੋਲੇ ਵਗੈਰਾ, ਆਲੂ ਵਗੈਰਾ ਉਬਲਣਗੇ ਤੇ ਮੇਰਾ ਇਰਾਦਾ ਮੰਮੀ ਹਜੇ ਵੀ ਆਉਣ ਵਾਲੀ ਹੋਣੇ ਆ, ਬਹੁਤਾ ਟਾਈਮ ਨਹੀਂ ਲੱਗਦਾ ਉੱਥੇ ਦਵਾਈ ਤੇ। ਤੇ ਲਓ ਜੀ, ਮੇਰੇ ਛੋਲੇ ਉਬਲ ਗਏ ਸੀ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਛੋਲੇ ਆਲੂ ਛਿੱਲ ਕੇ ਲੈ ਕੇ ਆਉਂਦੀ ਮੈਂ ਠੰਡੇ ਕਰਕੇ ਮਾੜੇ ਜਿਹੇ। ਤੇ ਲਓ ਜੀ ਨਾ, ਮੈਂ ਮਸਾਲਾ ਦੂਰ ਰੱਖਾਂ ਨਾ ਕੈਮਰਾ ਮਾੜਾ ਜਿਹਾ, ਆਵਾਜ਼ ਮਾੜੀ ਜਿਹੀ ਉੱਚੀ। ਆਪਾਂ ਇਹਦੇ ਵਿੱਚ ਕਰ ਲਾਂਗੇ, ਲਾਈਟ ਹੈ ਨਹੀਂ ਗੀ। ਉਹ ਤਾਂ ਮਿਕਸੀ ਆਪਣੀ ਇਨਵਰਟਰ ਤੇ ਵੀ ਚੱਲ ਪੈਂਦੀ ਹੈ ਤੇ ਪਰ ਅੱਜ ਮੈਂ ਚੋਪਰ ਕੱਢ ਲਿਆ ਸੀ ਉਹਦੇ ਬਾਹਰ, ਚੋਪਰ ਦੀ ਵੀ ਸ਼ੁਰੂਆਤ ਕਰਤੀ ਅੱਜ, ਕਹਿਣ ਦਾ ਮਤਲਬ। ਤੇ ਉੱਧਰੋਂ ਮੈਂ ਆਹ ਛਿੱਲਣੇ ਆ। ਮੇਰਾ ਇਰਾਦਾ ਇਹ ਕਰਾਂ, ਪਹਿਲਾਂ ਇਹਨੂੰ ਚੋਪਰ ਨਾਲ ਇਹਨੂੰ ਕਰਕੇ ਨਾ ਤੇ ਤੜਕਾ ਭੁੰਨੀਏ ਉਹਦਾ। ਬੀ ਬੂ ਮੈਂ ਸਾਰੇ ਕੱਢ ਦਿੰਦੀ ਹੁੰਦੀ ਹਾਂ ਟਮਾਟਰ ਦੇ। ਤੇ ਛੋਲਿਆਂ ਦੀ ਸਬਜ਼ੀ ਬਿਨਾਂ ਟਮਾਟਰ ਤੋਂ ਵਧੀਆ ਨਹੀਂ ਲੱਗਦੀ, ਖੱਟ ਮਿੱਠੀ ਸਬਜ਼ੀ ਦੇ ਕੋਲ ਸਾਹਮਣੇ। ਅੱਜ ਪਹਿਲਾਂ ਆਲੂ ਮਟਰ ਧਰ ਲਏ ਸੀ, ਹੁਣ ਆਪਾਂ ਛੋਲੇ ਸਬਜ਼ੀ ਨਾ ਛੋਲੇ ਥੋੜ੍ਹੇ ਰੱਖ ਲਾਂਗੇ, ਆਪਾਂ ਸਾਰੀ ਨਹੀਂ ਬਣਾਉਂਦੇ, ਥੋੜ੍ਹੀ ਜਿਹੀ ਬਣਾਵਾਂਗੇ ਕਿਉਂਕਿ ਆਪਾਂ ਥੋੜ੍ਹੀ ਜਿਹੀ ਘੱਟ ਬਣਾਉਣੀ, ਤਾਜ਼ੀ ਤਾਜ਼ੀ ਵਧੀਆ ਰਹਿੰਦੀ। ਆਲੂ ਵੀ ਬਹੁਤ ਤੱਤੇ ਆ।
ਤੜਕਾ ਲਾ ਲਈਏ ਇਹਦਾ ਵਾਲਾ। ਲੈ ਭਾਈ ਆ ਗਏ ਤੇ ਦਵਾਈ ਲੈ ਕੇ ਆ ਗਏ ਭਾਈ। ਬਾਬਾ ਕਹਿੰਦਾ ਮੈਂ ਠਹਿਰ ਕੇ ਆਉਂਗਾ, ਮੈਂ ਕਿਹਾ ਕੀ ਜਾਣਾ, ਮੈਂ ਕੈਂਸਲ ਕਰਤਾ। ਕਹਿੰਦਾ ਜਾ ਜਾਊਂਗਾ, ਮੇਰੀ ਕੈਂਸਲ ਦਾ ਹੋ ਗਿਆ ਮਨ ਹੈ ਲੈਣਾ।
ਹੋਰ ਤਾਂ ਪੰਦਰਾਂ ਦਿਨਾਂ ਦੀ ਦਿੱਤੀ ਦਵਾਈ ਤੇ ਦੀ।
ਪੰਦਰਾਂ ਦਿਨਾਂ ਦੀ। ਉਹ ਡੈਡੀ ਮੈਨੂੰ ਕਿਹਾ, ਕਹਿੰਦਾ ਉਹ ਜੀ ਕਹਿ ਸਲਾਹ ਕੈਂਸਲ ਕਰਦੇ ਕਰਦੇ ਆਪਾਂ ਬਣਾ ਲਈਏ ਸਲਾਹ, ਹੁਣ ਜਾਂਦੇ ਬਾਜ਼ਾਰ ਨੂੰ। ਅਮਰ ਤੁਰਦਾ ਨਹੀਂ, ਹੁਣ ਆਪ ਲੇਟ ਕਰਾਈ ਜਾਂਦਾ ਆਪਾਂ ਨੂੰ। ਮਿੰਟ ਹੀ ਮਾਰਦੇ ਤਿਆਰ ਹੋਣ ਲੱਗੇ। ਮੈਂ ਤਾਂ ਕਾਹਲੀ ਗੱਲ ਕੀਤੀ, ਮੈਂ ਕਿਹਾ ਜਾ ਲੈਟ ਹੈ।
ਚੱਲਣਾ ਉੱਥੋਂ ਤੇ ਮੰਮੀ ਨੂੰ।
ਸਾਡਾ ਤਾਂ ਇਦਾਂ ਦੇ ਕੰਮ ਆ, ਨੰਨਾ ਨੰਨਾ ਕਰਦੇ ਕਰਦੇ ਨੰਨਾ ਨੰਨਾ ਆ ਚੱਲ ਪਏ ਮਾਰਕੀਟ ਨੂੰ।
ਪਿੱਛੇ ਮੋਦਾ, ਪਿੱਛੇ ਮੋਦਾ, ਆ ਪਿੱਛੇ ਮੋਦਾ।
ਪਿੱਛੇ ਮੋੜ ਕੇ ਪੁੱਤ ਆਪਣੀ ਗਲੀ ਘਰ ਲੰਮਾ ਕਰ, ਪਿੱਛੇ ਮੋੜ ਕੇ ਕਰਾਂਗੇ।
ਆਏ ਆਏ।
ਲਓ ਜੀ, ਘਰੇ ਆਪਾਂ ਡੈਡੀ ਨੂੰ ਛੱਡਤਾ ਤੇ ਹੁਣ ਆਪਾਂ ਚੱਲੇ, ਮੰਮੀ ਆ ਦੋਨੋਂ, ਮੈਂ ਔਰ ਜਪਜੋਤ ਔਰ ਮਾਮੂ। ਜਪਜੋਤ ਵੀ ਗਿਆ ਪਿੱਛੇ ਤੇ ਹੁਣ ਆਪਾਂ
ਐ ਐਂ ਕੱਢਦਾ ਹੁਣ।
ਹਾਂ ਹੀ ਕੱਢ ਲਾ। ਉਹ ਗਿਆ ਜਪਜੋਤ ਮਗਰ।
ਇੱਧਰ ਜਾ ਕੇ ਸਿੱਧਾ ਤਾਰ ਕੇ ਬਾਹਰ ਮੂੰਹ ਤੇ
ਗੱਲਾਂ ਸੁਣ ਲਓ ਤੁਸੀਂ ਜਪਜੋਤ ਦੀ।
ਪਿੰਡ ਮੰਡੀ ਚ ਠਾਈ ਚਾਹੀਦੀ। ਤੂੰ ਠਾਹ ਲੈ ਕੇ ਦੇਣੀ ਸੀ ਮੰਡੀ।
ਜਪਜੋਤ ਮੰਡੀ ਠਾ ਠਾ ਲੈਣ ਦੀ ਪਈ ਆ।
ਨਹੀਂ ਚਲਾਈ ਜਾਂਦੇ ਤੂੰ।
ਸਾਡਾ ਨਾ ਕਈ ਵਾਰ ਅਸੀਂ ਐਵੇਂ ਸਾਡਾ ਸਿਸਟਮ ਇਦਾਂ ਹੀ ਆ, ਕੈਂਸਲ ਕਰਦੇ ਕਰਦੇ ਅਸੀਂ ਭੱਜ ਵੀ ਜਾਂਦੇ ਤੇ ਕੈਂਸਲ ਕਰਦੇ ਕਰਦੇ ਕੈਂਸਲ ਕਰ ਲਓ ਜੀ। ਮਾਰਕੀਟ ਅੱਜ ਆਪਣਾ ਕਹਿ ਸਕਦੇ ਆ ਚਾਨ ਚੱਕ ਹੀ ਗੇੜਾ ਬਸ ਮਾਰਨ ਵਾਲੀ ਗੱਲ ਹੋ ਗਈ। ਪਹਿਲਾਂ ਸਲਾਹ ਸੀਗੀ ਸਾਡੀ ਤੇ ਸੂਟ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਮੈਨੂੰ ਆਰਡਰ ਆਏ ਹੈਗੇ ਆ ਉਹਦੇ ਸੂਟ ਦੇ, ਜਿਹੜਾ ਮੈਂ ਸੂਟ ਵੇਅਰ ਕੀਤਾ ਸੀ ਨਾ ਉਹਦੀ ਵਰਕ ਦੇ ਆਪਾਂ ਨੂੰ ਆਰਡਰ ਆਏ ਹੈਗੇ ਆ। ਦੋ ਸੂਟ ਆਏ ਆ, ਇੱਕ ਤਾਂ ਸੇਮ ਕਲਰ ਚ ਆਇਆ ਕਸਟਮਾਈਜ਼ ਕਰਵਾਉਣ ਵਾਸਤੇ ਜਿਹੜਾ ਕਲਰ ਮੇਰਾ ਹੈਗਾ ਹਨਾ, ਤੇ ਇੱਕ ਡਿਫਰੈਂਟ ਜਿਹਾ ਦੇਖਦੇ ਆ ਆਪਾਂ ਕਿੱਦਾਂ ਦਾ ਕੱਪੜਾ ਉਹੀ ਚਾਹੀਦਾ ਬਟ ਉਹਨਾਂ ਨੂੰ, ਕਿਉਂਕਿ ਜਿਹੜਾ ਮੇਰਾ ਕੱਪੜਾ ਸੀ ਨਾ ਬਿਲਕੁਲ ਹਲਕਾ, ਬਿਲਕੁਲ ਹਲਕਾ ਕੱਪੜਾ ਉਹ ਬਿਲਕੁਲ, ਤੇ ਲਾਈਟ weight ਬਿਲਕੁਲ ਕਹਿ ਸਕਦੇ ਨਾ, ਤੇ ਕੱਪੜੇ ਦਾ ਪਾਏ ਦਾ ਪਤਾ ਨਹੀਂ ਲੱਗਦਾ। ਆਰਡਰ ਆਰਡਰ ਆਏ ਪਏ ਆ ਆਪਾਂ ਨੂੰ ਉਹਦੇ ਕਢਾਈ ਦੇ, ਤੇ ਆਪਾਂ ਉਹ- ਉਹਦੇ ਜਿਹੜੇ ਆਰਡਰ ਕਰਕੇ ਆਵਾਂਗੇ, ਸੂਟ ਕਸਟਮਾਈਜ਼ ਕਰਵਾਉਣ ਵਾਸਤੇ ਆਏ। ਬਾਕੀ ਹੁਣ ਆਪਾਂ ਨੂੰ ਕਢਾਈ ਵਾਲੇ ਜਿਹੜੇ ਆਰਡਰ ਆ ਉਹ ਵੀ ਆਉਣਗੇ, ਫਿਰ ਕੰਮ ਵਧੀਆ ਚੱਲ ਪਊਗਾ। ਵੈਸੇ ਤਾਂ ਆਪਣਾ ਆਨਲਾਈਨ ਕੰਮ ਚੱਲਦਾ ਹੈਗਾ ਦੂਜਾ, ਸਿੱਧੇ ਹੀ ਆਪਾਂ ਕੋਰੀਅਰ ਕਰਦੇ ਹਾਂ ਜਿਵੇਂ ਕੱਪੜੇ, ਜਿਵੇਂ ਆਪਣੀ ਫੋਟੋ ਦੇਖ ਲਈ ਕਿਸੇ ਨੇ, ਪਸੰਦ ਆ ਗਿਆ ਤੇ ਆਪਾਂ ਸਿੱਧਾ ਜਿਹੜਾ ਸੂਟ ਆ ਕੋਰੀਅਰ ਕਰਵਾ ਦਿੰਦੇ ਅਗਲੇ। ਜੀ ਪਹੁੰਚ ਗਏ ਆਪਾਂ ਮੰਡੀ, ਟਾਈਮ ਹੋ ਗਿਆ, ਟਾਈਮ ਨਹੀਂ ਪਤਾ ਲੱਗਦਾ ਮੈਨੂੰ, ਡੇਢ ਵੱਜ ਗਿਆ ਟਾਈਮ, ਇੱਕ ਵੱਜ ਕੇ ਛੱਬੀ ਮਿੰਟ ਹੋ ਗਏ। ਤੇ ਚਲੋ ਜੀ ਹੁਣ ਆਪਾਂ ਜਾਂਦੇ ਹਾਂ ਦੁਕਾਨ। ਪਹੁੰਚ ਗਏ ਮਾਲ ਰੋਡ ਤੇ, ਤੇ ਚਲੋ ਜੀ ਆਪਾਂ ਚੱਲਾਂਗੇ ਪੁੱਤ ਲਾਲ ਝੰਡੇ ਵਾਲੇ ਤੇ ਲਵਾਂਗੇ ਆਪਾਂ। ਸਰਦੀਆਂ 'ਚ ਇਹੀ ਚੱਲਦਾ।
ਜੋਤ।
ਜਦ ਪੁੱਤ ਬ- ਬਾਬੂ ਨੇ ਕਿਹਾ ਸੀ ਨਾ ਟੇਢੀ ਕਰਾ ਦੇਣਾ ਦੋ ਕਾਕੇ ਨੂੰ ਅੱਗੇ ਕਰਾਈ ਨਾ।
ਚੱਲਦਾ ਵੀ ਲੈਣਾ ਵੀਰੇ, ਬਹੁਤ ਚੱਲਦਾ।
ਨਹੀਂ ਨਹੀਂ, ਉਹੀ ਅੰਕਲ ਕਹਿੰਦਾ ਮੈਂ ਅੱਗੇ ਦੋਵਾਂ ਨੂੰ ਕਰਾਈ ਦਿੰਦਾ, ਤੀਜੇ ਰਲ ਜੂ।
ਸਾਢੇ ਪੰਦਰਾਂ ਸੌ।
ਹੋਇਆ ਸੀ ਨਾ।
ਇਹ ਵੀ ਚੀਜ਼ ਨਵੀਂ ਆਈਟਮ ਆ, ਪਿਓਰ ਕੋਸ ਦਾ ਕੱਪੜਾ ਵੀਰੇ, ਆਹ ਦੁਪੱਟਾ ਹੈ।
ਹੂੰ ਹਾਂ ਹੂੰ ਹੂੰ।
ਪੀਸ ਵੀ ਬਹੁਤ ਸੋਹਣਾ ਹੈ। ਇਹਦੇ ਪਹੁੰਚੇ ਤੇ ਵੀ ਵਰਕ ਆ ਜੀ।
ਕਲਰ ਸੋਹਣੇ ਸੋਹਣੇ ਦਿਖਾ।
ਕਲਰ ਇਹ ਕਿਹੜਾ ਘੱਟ ਸੀ?
ਆਹ ਲਓ, ਇੱਕ ਤਾਂ ਵੀਰੇ ਆਹ ਚੀਜ਼ ਗਲਮੇ ਦੀ ਕਢਾਈ ਆ। ਸਾਢੇ ਅਠਾਰਾਂ ਸੌ ਰੁਪਏ ਦਾ ਇੰਚਾ, ਕੱਪੜਾ ਵੀ ਨਵਾਂ ਦਾ ਜੀ। ਨਾਲ ਦੁਪੱਟਾ ਹੋਊਗਾ।
ਕੱਪੜਾ ਸੱਚੀ ਗੱਲ ਹੈ, ਕੱਪੜਾ ਹੋਰ ਆ, ਕਲਾਸ ਜਾਣਾ।
ਹੈ ਨਹੀਂ ਕੱਪੜਾ ਸੋਹਣਾ। ਹੂੰ, ਕੱਪੜਾ ਤਾਂ ਸੋਹਣਾ ਦਿਖਾ।
ਹਾਂ,
ਆਹ ਚੀਜ਼ ਰੁੱਤ ਤੇ ਲਈ ਜਾਈ। ਹੋਰ ਵੇਖ, ਹੋਰ ਵੇਖ, ਵਧੀਆ ਚੋਣ ਬਣਾਈ ਵੀ ਤਾਂ ਸਹੀ।
ਦੁਪੱਟਾ ਇਹਦਾ ਹੈਗਾ।
ਆਹ ਵਾਲਾ ਜੀ, ਆ ਕੀ ਨੰਬਰ ਵਾਲਾ ਖੋਲਿਆ?
ਸਾਢੇ ਪੱਚੀ ਸੌ, ਸਾਢੇ ਪੱਚੀ ਸੌ।
ਸਾਢੇ ਪੱਚੀ ਸੌ। ਨਹੀਂ, ਆਹ ਸ਼ਰਟ ਹੈ ਜੀ, ਆਹ ਸਲਵਾਰ ਹੈ ਜੀ, ਉਹ ਦੁਪੱਟਾ ਜੀ।
ਆਹ ਪਲੇਨ ਸਲਵਾਰ ਆ ਵੀਰੇ, ਆਹ ਦੁਪੱਟਾ।
ਦੁਪੱਟਾ ਖੋਲੀ ਦਾ।
ਹੂੰ।
ਦੁਪੱਟਾ ਸੋਹਣਾ ਇਹਦੇ ਨਾਲ ਹੀ। ਚੀਜ਼ ਨਵੀਂ ਹੈ।
ਤੂੰ ਦੁਪੱਟਾ ਬਸ ਬਣਾਇਆ ਨਾ।
ਪੀਸ ਵੀ ਚੱਲ ਜਾਣਗੇ ਇਸ ਤਰ੍ਹਾਂ ਜੀ।
ਦਿਖਾ ਦਿਓ, ਦਿਖਾ
ਗਲੇ ਦੇ ਪਿੱਛੇ ਵਾਲੇ ਦੀ।
ਦਿਖਾ ਦੇ।
ਦਿਓ। ਤੇ ਕਢਾਈ ਨਹੀਂ ਨਹੀਂ ਖਰਾਬ
ਇਹ ਕਈਆਂ ਕੱਲ੍ਹ
ਚੱਲ ਦੇਖ ਤਾਂ ਲੈਣਾ ਪਰ।
ਨਹੀਂ ਚੱਲ।
ਪਾ ਦਾਂਗੇ, ਇਹ ਟਾਈਮ ਆਇਆ ਪਿਆ ਰੋਟੀ ਦਾ।
ਲੋ ਜੀ।
ਠੀਕ ਹੈ ਨਾ?
ਸਾਰਾ ਫਰੰਟ ਬਣ ਜਾਊਗਾ ਜੀ। ਪਾਰਟੀ ਵੀਅਰ ਆਈਟਮ ਹੈ ਜੀ। ਆਹ ਨਾਲ ਦੁਪੱਟਾ ਤਿਆਰ ਕੀਤਾ ਜੀ, ਪੌਂਚੇ ਤੇ ਵਰਕ ਆ ਜਾਊਗਾ ਜੀ।
ਕਲਰ ਹੋ ਸੋਹਣਾ ਨਾ।
ਹੂੰ।
ਆ ਡਿਜ਼ਾਈਨਰ ਦੇ ਪੀਸ ਆਉਂਦੇ, ਗਰਲਿਸ਼ ਪੀਸ ਹੈ ਵੀਰੇ। ਇੱਕ ਡਿਜ਼ਾਈਨ ਆ ਜਾਊ ਵੀਰੇ ਸਾਢੇ ਕੁ ਪੱਚੀ ਸੌ ਰੁਪਏ ਚ ਵੀਰੇ।
ਜੋਤ।
ਹਾਂ, ਕੋਲ ਹੀ ਹੈ।
ਆਹ ਸੀਗਾ ਜੀ।
ਸਾਰਾ
ਫੋਨ ਨਾ ਸੁੱਟ ਛੱਡਦੀ ਵਿੱਚ।
ਨਹੀਂ, ਮੇਰੇ ਕੋਲ ਆ।
ਫਰੰਟ ਬਣ ਜੂਗਾ ਜੀ, ਪਹੁੰਚੇ ਬਣ ਜਾਣਗੇ ਜੀ। ਆਹ ਸਾਰਾ ਫਰੰਟ ਬਣ ਜੂ ਵੀਰੇ, ਸਾਰਾ ਹੈਂਡ ਟੱਚ ਦਾ ਕੰਮ ਹੈ, ਕਿੰਨਾ ਪਿਆਰਾ ਪੀਸ ਹੈ ਜੀ।
ਵੈਸੇ ਤਾਂ ਲਾਉਣੀ ਅੱਜ। ਇਹ ਰਸਟ ਕਲਰ ਹੀ ਹੈ ਹਨਾ?
ਹਾਂ।
ਆਹ ਬਾਜੂ ਦਾ ਕੰਮ ਹੈ ਜੀ ਵੀਰੇ। ਆਹ ਨਾਲ ਦੁਪੱਟਾ ਤਿਆਰ ਕੀਤਾ ਜੀ।
ਜਿਹੜਾ ਮੇਰਾ ਆਹੀ ਕੱਪੜਾ ਜਿਹੜਾ ਮੇਰੇ ਸੂਟ ਦਾ ਕਢਾਈ ਵਾਲਾ।
ਹੂੰ।
ਹਾਂ ਹਾਂ
ਬਹੁਤ ਸੋਹਣਾ ਕੱਪੜਾ, ਬਿਲਕੁਲ ਨਵਾਂ ਕੱਪੜਾ ਜੀ। ਦੁਪੱਟਾ ਵੀ ਬਹੁਤ ਸੋਹਣਾ ਜੀ, ਇਸ ਤਰ੍ਹਾਂ ਕੁੜੀਆਂ ਗਰਲਸ ਪਾਉਂਦੇ ਨੇ। ਤਿਆਰ ਕੀਤਾ ਹੈ ਪੀਸ ਦੇਖੋ।
ਹਾਂ, ਕਰੀ ਇੱਥੇ ਰੱਖੋ, ਹੋਰ ਯੈਲੋ ਮਸਟਰਡ।
ਹਾਂਜੀ, ਕੋਈ ਗੱਲ ਹਾਂਜੀ ਵੀਰੇ, ਇੱਧਰ ਹੀ ਪਾਣੀ ਪੀ ਪਾਣੀ ਦਾ ਪਾਣੀ
ਹੂੰ
ਹਾਂ, ਇਹ ਚੀਜ਼ ਆ ਨਾ।
ਨੋਰਮਲ ਇੰਨੀ ਲੰਬਾਈ ਦਾ ਵੀਰੇ।
ਹੂੰ
ਇਹ ਹੈਗਾ ਵਰਤਾਂ ਵਾਲਾ ਵੀ, ਪਰਸੋਂ ਪਾਇਆ ਸੀਗਾ।
ਵਰਤਾਂ ਦੇ
ਉਹ ਹੋਰ ਚੀਜ਼ ਆ।
ਆਹ ਚੀਜ਼ ਨਵੀਂ ਹੈ ਜੀ। ਇਹ ਜੀ ਬਹੁਤ ਸੋਹਣਾ ਹੈ ਜੀ, ਲੁੱਕ ਨਾ ਹੋਵੇ। ਸਾਰਾ ਫਰੰਟ ਬਣ ਜੂ, ਬਾਜੂ ਬਣ ਜੂ ਵੀਰੇ, ਪਹੁੰਚੇ ਬਣ ਜਾਣਗੇ ਵੀਰੇ।
ਸੈਂਤੀ ਇੰਚ ਦੇ ਕਰ
ਆਹ ਨਾਲ ਦੁਪੱਟਾ ਤਿਆਰ ਕੀਤਾ ਜੀ। ਬੇਸੀ
ਦੁਪੱਟੇ
ਇੱਕ ਆ ਵੀ ਸ਼ੇਡ ਦਾ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਸਾਰਾ ਫਰੰਟ ਬਣ ਜੂਗਾ ਜੀ, ਬਾਜੂ ਬਣ ਜੂਗੀ ਜੀ। ਆਹ ਨਾਲ ਦੁਪੱਟਾ ਤਿਆਰ ਕੀਤਾ ਜੀ ਪਰਲ ਵਰਕ ਨਾਲ ਜੀ।
ਹੂੰ।
ਪੀਸ ਦੇਖੋ ਕਿੰਨਾ ਪਿਆਰਾ ਜੀ। ਲੋ ਜੀ,
ਜਮਾ ਲਾਈਟ। ਜਮਾ ਲਾਈਟ।
ਇੱਕ ਤਾਂ ਆਹ ਚੀਜ਼ ਮਿਲ ਜੂ ਜੀ, ਸਾਰਾ ਫਰੰਟ ਬਣ ਜੂਗਾ ਜੀ, ਹੈਂਡ ਟੱਚ ਜੀ। ਆਹ ਨਾਲ ਦੁਪੱਟਾ ਜੀ, ਸਾਢੇ ਕੁ ਪੱਚੀ, ਸੌਰੀ, ਪੈਂਤੀ ਸੌ ਰੁਪਏ ਜੀ। ਇੱਕ ਡਿਜ਼ਾਈਨ ਆ ਜੂਗਾ ਜੀ ਜੈਪੁਰੀ ਸਟਾਈਲ ਤੇ ਜੀ, ਸਾਰਾ ਫਰੰਟ ਬਣ ਜੂਗਾ ਜੀ।
ਇਹਨੇ ਕੱਪੜੇ ਵੀ ਨਵੇਂ ਆ, ਦੇਖ ਨਾ।
ਹੂੰ, ਇਹ ਚੀਜ਼ਾਂ ਸੋਹਣੀਆਂ, ਉਹ ਨਹੀਂ ਸੋਹਣੀਆਂ ਲੱਗਦੀਆਂ।
ਹੂੰ, ਬੜੇ ਸੋਹਣੇ ਆ।
ਸਿੰਪਲ ਸੋਬਰ ਜਿਹਾ ਕੰਮ ਜ਼ਿਆਦਾ ਵਿਕਣ ਲੱਗ ਗਿਆ ਜੀ।
ਹੂੰ, ਮਾਮੂ ਬੇਟਾ ਕਾਰ ਵਿੱਚ ਆ।
ਆਹ ਨਾਲ ਦੁਪੱਟਾ ਜੀ,
ਆਹ ਦੁਪੱਟਾ ਇਹਦੇ ਨਾਲ।
ਜੈਪੁਰੀ ਸਟਾਈਲ ਦਾ ਦੁਪੱਟਾ ਨਾਲ ਜੀ। ਆਹ ਸਿੰਗਲ ਸਿੰਗਲ ਪੀਸ ਹੀ ਹੁੰਦੇ ਵੀਰੇ, ਤਿਆਰ ਕੀਤੇ ਹੋਏ ਵੀਰੇ।
ਓਕੇ,
ਸਾਰਾ ਫਰੰਟ ਬਣ ਜੂਗਾ ਜੀ, ਪਹੁੰਚੇ ਬਣ ਜਾਣਗੇ, ਬਾਜੂ ਬਣ ਜੂਗਾ ਜੀ। ਆਹ ਮੈਚ ਕਲਰ ਵੀਰੇ, ਔਰੇਂਜ ਆ ਜੂ ਵੀਰੇ, ਮਜੈਂਟਾ ਆ ਜੂ ਵੀਰੇ, ਮਹਿੰਦੀ ਆ ਜੂਗਾ, ਤਿੰਨ ਰੰਗ।
ਮਹਿੰਦੀ ਦਿਖਾਇਓ।
ਫਿੱਕੇ ਦਾ ਆਈਟਮ ਆ ਵੀਰੇ, ਵਿਆਹ ਸ਼ਾਦੀ ਪਾਰਟੀ ਵੀਰੇ, ਸਪੈਸ਼ਲ ਚੀਜ਼ਾਂ ਜੀ। ਸਪੈਸ਼ਲ ਚੀਜ਼ਾਂ ਵੀਰੇ, ਕੋਈ ਵਿਆਹ ਸ਼ਾਦੀ ਫੰਕਸ਼ਨ ਵਾਲੀਆਂ ਵੀਰੇ। ਯੈਲੋ ਤੇ ਲੈਣੇ ਕਾ ਬਹੁਤ ਸੋਹਣਾ ਕੰਮ ਆਇਆ ਵੀਰੇ।
ਦੇਖੋ। ਹੂੰ,
ਹਾਂ ਲਓ ਜੀ,
ਨਾਨੀ ਬੋਲ।
ਨਾਨੀ ਬੋਲ।
ਭਲਮਾ ਜਿਹਾ ਪ੍ਰਿੰਟ ਹੈ ਜੀ।
ਪਰ
ਇਸ ਤਰ੍ਹਾਂ ਪੋਸਟਰ ਪੀਸ ਹੀ ਬਣਦੇ ਜੇ ਬਣਦੇ।
ਕੱਪੜਾ ਬਹੁਤ ਸੋਹਣਾ ਟੈਬੀ।
ਐ ਬਣੂਗਾ ਜੀ।
ਫੁੱਲ ਵੈਲ ਬਣਾਈ ਆਈ ਸਲਵਾਰ ਵੀ
ਪੰਜ
ਉੱਪਰੋਂ ਡੀਲ ਲਾ ਲਈ ਜੇ, ਇੱਥੋਂ ਨਾ ਮਿਲੇ
ਸਾਢੇ ਬਾਰਾਂ ਸੌ।
ਤੇ
ਤੇ ਲਓ ਜੀ, ਤੇ ਲਓ ਜੀ, ਮਾਰਕੀਟ ਤੋਂ ਆਪਾਂ ਆ ਗਏ ਆ ਤੇ ਹੁਣ ਮਾਰਕੀਟ ਤੋਂ ਆਪਾਂ ਆ ਗਏ ਆ ਤੇ ਵਲੌਗ ਉੱਥੇ ਹਲਕਾ ਫੁਲਕਾ ਜਿੰਨਾ ਸ਼ੂਟ ਹੋਇਆ ਉਹਨਾਂ ਆਪਾਂ ਕੀਤਾ। ਟਾਈਮ ਹੋ ਗਿਆ ਤਿੰਨ ਵੱਜ ਕੇ ਵੀਹ ਮਿੰਟ। ਵਲੌਗ ਅਜੇ ਐਡਿਟ ਕਰਨ ਵਾਲਾ ਪਿਆ, ਵਲੌਗ ਅੱਜ ਫੇਰ ਲੇਟ ਹੋਊਗਾ। ਦੁਬਾਰਾ ਜਿਹੜੇ ਆਪਾਂ ਨੂੰ ਆਪਦੀ ਲਾਈਨ ਤੇ ਆਉਣਾ ਪਊਗਾ। ਸਮਾਨ ਦਿਖਾ ਦਿੰਦੇ ਹਾਂ ਤੁਹਾਨੂੰ, ਮੋਟਾ ਮੋਟਾ ਸਮਾਨ ਜਿਹੜਾ ਲਿਆਂਦਾ ਉਹ ਦਿਖਾ ਦਿੰਦੇ ਹਾਂ ਆਪਾਂ। ਮੋਟਾ ਮੋਟਾ ਸਮਾਨ ਜਿਹੜਾ ਲਿਆਂਦਾ ਤੁਹਾਨੂੰ ਦਿਖਾ ਦਿੰਦੇ ਆਪਾਂ। ਅਪ ਜੋਦਾ ਲਟਰ ਪਟਰ ਹੈਗਾ, ਨਾਨੀ ਨੇ ਲੈ ਕੇ ਦਿੱਤਾ। ਤੇ ਹੋਰ ਇੱਕ ਆਹ ਲਿਆਂਦਾ ਚੈੱਕ ਵਾਲਾ ਸੂਟ, ਵਰਕ ਕਰਾ ਕੇ ਦੇਣਾ ਸੀ ਸੂਟ, ਉਹ ਆਪਾਂ ਵਰਕ ਕਰਾਉਣਾ ਦੇ ਆਏ ਆਪਾਂ ਸੂਟ। ਸਬਜ਼ੀ ਬਣ ਗਈ, ਦੇਖ ਲਈ? ਇੱਕ ਮਿੰਟ ਇੱਧਰ। ਚਲੋ ਜੀ, ਸੂਟ ਮੈਂ ਤੁਹਾਨੂੰ ਦਿਖਾ ਦਾਂ, ਮੰਮੀ ਦਾ ਗੱਡੀ 'ਚ ਹੀ ਦਿਖਾ ਦਾਂ। ਇਹ ਕਲਰ ਦਾ ਲਿਆਂਦਾ ਸੂਟ। ਕੌਣ ਲਿਆਂਦਾ ਮੰਮੀ ਨੇ ਸੂਟ? I think ਸਾਢੇ ਗਿਆਰਾਂ ਸੌ ਦਾ ਆਲ ਓਵਰ ਸੂਟ ਲਿਆਂਦਾ ਇਹ ਵਾਲਾ। ਚਾਰ ਵਜੇ ਦਾ। ਤੇ ਹੁਣ ਮੇਰਾ ਤਾਂ ਵਲੌਗ ਅੱਜ ਵੀ ਰਹਿ ਗਿਆ। ਆਈ ਹੋ ਤੁਹਾਨੂੰ ਕੀ ਦੱਸਾਂ, ਤੁਹਾਨੂੰ ਡਿਟੇਲ ਤਾਂ ਰੋਜ਼ ਮਿਲਦੀ ਰਹਿੰਦੀ ਹੈ ਕਿ ਕੋਈ ਨਾ ਕੋਈ ਨਾ ਹੋ ਹੀ ਜਾਂਦੀ ਗੱਲਬਾਤ, ਜਿਹਦੇ ਕਰਕੇ ਵਲੌਗ ਲੇਟ ਹੋ ਜਾਂਦਾ। ਤੇ ਲਓ ਜੀ, ਮੰਮੀ ਹਰੀ ਚੱਲੇ ਆ ਤੇ ਆਪਾਂ ਹੁਣ ਇਹਨਾਂ ਨੂੰ ਤੋਰਦੇ ਆ। ਤੇ ਇਹ ਬਰਾਤ ਚੱਲੀਆਂ ਤੇਰੇ ਨਾਲ। ਚੰਗਾ, ਬਾਏ ਬਾਏ ਮੰਮੀ। ਚਲੋ, ਮੱਖੀਆਂ ਕਿੰਨੀਆਂ ਜਾਂਦੀਆਂ ਨਾਲ ਲੈ ਜਾਓ ਇਹਨਾਂ ਨੂੰ, ਨਾਲ ਲੈ ਕੇ ਜਾ ਨਾਲ ਮੱਖੀਆਂ। ਬਾਏ ਬਾਏ ਬਾਏ। ਹਾਂ ਗਾਰੇ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਤੇ ਨਾਲ। ਟੇਕ ਕੇਅਰ, ਬਾਏ ਬਾਏ। ਚਲੋ ਜੀ, ਮੈਂ ਤਾਂ ਕੋਟ ਵੀ ਨਹੀਂ ਲਾਇਆ, ਗਰਮੀ ਹੋ ਗਈ ਆ, ਅਜੇ ਨਹਾਉਣਾ ਮੈਂ। ਪਤਾ ਨਹੀਂ ਸ਼ਡਿਊਲ ਜਿਹੜਾ ਨਾ ਠੰਡ ਜੀ ਇੱਕੋ ਵਾਰੀ ਵਧਣ ਨਾਲ ਸਾਰਾ ਸ਼ਡਿਊਲ ਜਿਹੜਾ ਚੇਂਜ ਹੋ ਗਿਆ ਆਪਣਾ, ਕਹਿ ਸਕਦੇ ਹਾਂ। ਮੇਰਾ ਤਾਂ ਸ਼ਡਿਊਲ ਬਹੁਤ ਜ਼ਿਆਦਾ ਚੇਂਜ ਹੋ ਗਿਆ, ਮੇਰਾ ਤਾਂ ਸਾਰਾ ਸਿਸਟਮ ਹੀ ਚੇਂਜ ਹੋ ਗਿਆ।